ਅੱਗੇ ਵਧਦੇ ਹਾਂ, ਉਧਰ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਹੈ ਜਿਹੜਾ ਵੱਜ ਚੁੱਕਿਆ ਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ। ਉੱਥੇ ਹੀ ਇਹਨਾਂ ਲੋਕ ਸਭਾ ਚੋਣਾਂ ਨੂੰ ਦੇਸ਼ ਅਤੇ ਦੁਨੀਆ ਦੇ ਵਿੱਚ ਦਿਖਾਉਣ ਦੇ ਲਈ ANB news ਦੀ ਟੀਮ ਵੀ ਰਾਜਸਥਾਨ ਪਹੁੰਚ ਚੁੱਕੀ ਹੈ, ਜਿੱਥੇ ਗੰਗਾਨਗਰ ਦੇ ਵਿੱਚ ਇਹਨਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਵੱਲੋਂ ਜੋ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉਹਨਾਂ ਦੀ ਕਵਰੇਜ ANB news ਵੱਲੋਂ ਕੀਤੀ ਗਈ ਹੈ, ਜਿੱਥੇ ਤਸਵੀਰਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪੁਲਿਸ ਵੱਲੋਂ ਬੈਰੀਕੇਡਿੰਗ ਕਰਕੇ ਆਉਣ ਜਾਣ ਵਾਲੇ ਹਰ ਵਾਹਨ ਦੀ ਗੰਭੀਰਤਾ ਦੇ ਨਾਲ ਚੈਕਿੰਗ ਕੀਤੀ ਗਈ ਹੈ। ਦੇਖਦੇ ਹਾਂ ਗੰਗਾਨਗਰ ਤੋਂ ANB news ਦੀ ਇਹ ਖਾਸ ਰਿਪੋਰਟ।
ANB news channel की टीम जो है श्री गंगानगर पहुंच चुकी है और आपको बता दें कि यहां पर जो सियासी हलचल होगी लोकसभा चुनाव को लेके, उसकी पल पल की जानकारी जो है आप तक जो है पहुंचाई जाएगी। क्या यहाँ पर सियासी हलचल जो है वो चल रही है, कौन सी पार्टी के उम्मीदवार खड़े हैं, चाहे वो बीजेपी के हों, चाहे कांग्रेस के हों, चाहे अन्य पार्टी के हों, सभी के साथ बातचीत भी करेंगे और जो यहाँ के लोग हैं उनके साथ भी ज़रूर चर्चा करेंगे कि क्या उनकी समस्याएं हैं, जो इससे पहले की सरकार थी क्या उन्होंने काम किए और क्या काम जो है यहाँ पे गंगानगर के जो है होने वाले हैं विकास कार्य, उनको लेके भी जो है चर्चा जो है की जाएगी गंगानगर के लोगों से। ANB news channel जो है पल पल की जानकारी जो है आपको राजस्थान की देगा, क्योंकि राजस्थान जो है ANB news channel की टीम पहुंच चुकी है और ग्राउंड ज़ीरो की पल पल की जानकारी आपको हम देंगे। श्री गंगानगर राजस्थान से ANB news के लिए कैमरा पर्सन सुनील के साथ अमित सेठी की रिपोर्ट। ਲੋਕ ਸਭਾ ਚੁਣਾਵ 2024 ਦਾ ਬਿਗੁਲ ਵੱਜ ਚੁੱਕਿਆ ਹੈ ਤੇ ਇਸ ਸਮੇਂ ANB news channel ਦੀ ਟੀਮ ਜਿਹੜੀ ਹੈ ਰਾਜਸਥਾਨ ਪਹੁੰਚ ਚੁੱਕੀ ਹੈ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਣਾ ਚਾਹਾਂਗਾ ਕਿ ਅਗਰ ਗੱਲ ਕੀਤੀ ਜਾਵੇ, ਬਿਲਕੁਲ ਚਾਹੇ ਪੰਜਾਬ ਨੰਬਰ ਗੱਡੀ ਹੋਵੇ, ਚਾਹੇ ਕਿਸੇ ਵੀ ਸਾਈਡ ਤੋਂ ਗੱਡੀ ਆਵੇ, ਪੁਲਿਸ ਜਿਹੜੀ ਹੈ ਚੈਕਿੰਗ ਕਰ ਰਹੀ ਹੈ। ਦੇਖ ਸਕਦੇ ਹੋ ਕਿ ਰਾਜਸਥਾਨ ਪੁਲਿਸ ਜਿਹੜੀ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬਿਲਕੁਲ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। BSF ਜਿਹੜੀ ਹੈ ਇੱਥੇ ਲਗਾਈ ਗਈ ਹੈ, ਗੱਡੀਆਂ ਖੰਗਾਲੀਆਂ ਜਾ ਰਹੀਆਂ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਚੁਣਾਵ ਹੁੰਦੇ ਆ, ਚੁਣਾਵ ਦੇ ਆਸ-ਪਾਸ ਅਕਸਰ ਜਿਹੜੇ ਨੇ, ਚਾਹੇ ਪੈਸੇ ਦੀ ਗੱਲ ਕੀਤੀ ਜਾਵੇ, ਚਾਹੇ ਸ਼ਰਾਬ ਦੀ ਗੱਲ ਕੀਤੀ ਜਾਵੇ, ਵੱਡੀ ਮਾਤਰਾ ਤੋਂ ਵੀ ਜਿਹੜੀ ਹੈ ਇੱਕ ਜਿਹੜੀ ਹੈ ਸਟੇਟ ਤੋਂ ਦੂਸਰੀ ਸਟੇਟ ਦੇ ਵਿੱਚ ਜਾਂਦੀ ਹੈ। ਇਸੇ ਦੇ ਚਲਦੇ ਜਿਹੜੀ ਹੈ ਜਗ੍ਹਾ ਜਗ੍ਹਾ ਜਿਹੜੀ ਹੈ ਨਾਕੇਬੰਦੀ ਜਿਹੜੀ ਹੈ ਕੀਤੀ ਗਈ ਹੈ, ਕਿਉਂਕਿ ਅਗਰ ਗੱਲ ਕੀਤੀ ਜਾਵੇ ਰਾਜਸਥਾਨ ਦੀ ਤੇ ਪੰਜਾਬ ਤੋਂ ਹੁਣ ਅਸੀਂ ਰਾਜਸਥਾਨ ਦੇ ਬਾਰਡਰ ਦੇ ਵਿੱਚ ਐਂਟਰ ਹੋਏ ਹਾਂ ਤੇ ਬਿਲਕੁਲ ਜਿਹੜੀਆਂ ਨੇ ਗੱਡੀਆਂ ਜਿਹੜੀਆਂ ਨੇ ਬਿਲਕੁਲ ਚੈੱਕ ਕੀਤੀਆਂ ਜਾ ਰਹੀਆਂ ਨੇ। BSF ਜਿਹੜੀ ਹੈ ਇੱਥੇ ਮੌਜੂਦ ਹੈ ਤੇ ਲਗਾਤਾਰ ਜਿਹੜੀਆਂ ਇਸੇ ਤਰੀਕੇ ਦੇ ਨਾਲ ਜਿਹੜੀ ਹੈ ਚੈਕਿੰਗ ਚੱਲ ਰਹੀ ਹੈ, ਕਿਉਂਕਿ ਅਗਰ ਗੱਲ ਕੀਤੀ ਜਾਵੇ ਹੈ ਬਿਗੁਲ ਵੱਜ ਚੁੱਕੇ। ਨਾਲ ਹੀ ਅਗਰ ਗੱਲ ਕੀਤੀ ਜਾਵੇ, ਇੱਥੇ ਉਮੀਦਵਾਰ ਜਿਹੜੇ ਨੇ ਰਾਜਸਥਾਨ ਦੇ ਵਿੱਚ ਜਿਹੜੇ ਨੇ ਆਪਣਾ ਆਪਣਾ ਪ੍ਰਚਾਰ ਵੀ ਜਿਹੜੇ ਨੇ ਕਰਦੇ ਹੋਏ ਦਿਖਣਗੇ ਤੇ ਇਸੀ ਦੇ ਚਲਦੇ ਸਖਤਾਈ ਜਿਹੜੀ ਹੈ ਬਿਲਕੁਲ ਦੇਖਣ ਨੂੰ ਮਿਲ ਰਹੀ ਹੈ। ਰਾਜਸਥਾਨ ਦੇ ਅਸੀਂ ਇਸ ਸਮੇਂ ਬਾਰਡਰ ਤੇ ਹਾਂ ਤੇ ਇੱਕ ਤਰਫ ਜਿਹੜੀ ਹੈ BSF ਵੀ ਲਗਾਈ ਗਈ ਹੈ ਤੇ ਰਾਜਸਥਾਨ ਪੁਲਿਸ ਵੀ ਹੈ। ਅਗਰ ਗੱਲ ਕੀਤੀ ਜਾਵੇ, ਚਾਹੇ ਰਾਜਸਥਾਨ ਦੀ ਨੰਬਰ ਦੀ ਗੱਡੀ ਹੈ, ਚਾਹੇ ਕੋਈ ਵੀ ਗੱਡੀ ਹੈ, ਗੱਡੀਆਂ ਦੇ ਜਿਹੜੇ ਨੇ ਜ਼ਰੂਰ ਜਿਹੜੇ ਨੇ ਦਸਤਾਵੇਜ਼ ਜਿਹੜੇ ਨੇ ਖੰਗਾਲੇ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਰਾਜਸਥਾਨ ਨੰਬਰ ਗੱਡੀ ਹੈ, ਇਹਦੇ ਵੀ ਕਾਗਜ਼ ਜਿਹੜੇ ਨੇ, ਦਸਤਾਵੇਜ਼ ਜਿਹੜੇ ਨੇ ਜ਼ਰੂਰ ਚੈੱਕ ਕੀਤੇ ਜਾ ਰਹੇ ਹੈ ਕਿ ਚਾਹੇ ਬਾਹਰ ਦੇ ਸਟੇਟ ਦੀ ਗੱਡੀ ਹੋਵੇ, ਚਾਹੇ ਆਪਣਾ ਲੋਕਲ ਗੱਡੀ ਹੈ, ਦਸਤਾਵੇਜ਼ ਜ਼ਰੂਰ ਚੈੱਕ ਕੀਤੇ ਜਾਂਦੇ ਨੇ। ਡਿੱਗੀਆਂ ਜਿਹੜੀਆਂ ਨੇ ਚੈੱਕ ਕੀਤੀਆਂ ਜਾ ਰਹੀਆਂ ਨੇ ਕਿ ਕੋਈ ਅਵੈਧ ਚੀਜ਼ ਤਾਂ ਲੈ ਕੇ ਕੋਈ ਦੂਸਰੇ ਸਟੇਟ ਤੋਂ ਇਸ ਸਟੇਟ ਦੇ ਰਾਜਸਥਾਨ ਦੇ ਵਿੱਚ ਨਹੀਂ ਆਇਆ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਹੁਣ ਚੁਣਾਵ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਅਕਸਰ ਦੇਖਣ ਨੂੰ ਮਿਲਦਾ ਹੈ, ਵੱਡੀ ਰਿਕਵਰੀ ਵੀ ਜਿਹੜੀ ਹੈ ਅਕਸਰ ਦੇਖਣ ਨੂੰ ਮਿਲਦੀ ਹੈ, ਤੇ ਇਸੇ ਦੇ ਚਲਦੇ ਜਿਹੜੀ ਹੈ ਪੁਲਿਸ ਵੱਲੋਂ ਵੀ ਜਿਹੜੇ ਨੇ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਕੈਮਰਾ ਪਰਸਨ ਸੁਨੀਲ ਦੇ ਨਾਲ ਰਾਜਸਥਾਨ ਬਾਰਡਰ ਤੋਂ ANB news ਲਈ ਅਮਿਤ ਸੇਠੀ ਦੀ ਰਿਪੋਰਟ।
ਸੋ ਰਾਜਸਥਾਨ ਦੇ ਵਿੱਚ ANB news ਦੀ ਟੀਮ ਪਹੁੰਚ ਚੁੱਕੀ ਹੈ ਤੇ ਸਾਡੇ ਨਾਲ ਰਾਜਸਥਾਨ ਤੋਂ ਜੁੜ ਚੁੱਕੇ ਨੇ ਅਮਿਤ ਸੇਠੀ ਤੇ ਗੱਲਬਾਤ ਕਰਦੇ ਹਾਂ ਲੋਕ ਸਭਾ ਚੋਣਾਂ ਨੂੰ ਲੈ ਕੇ। ਅਮਿਤ, ਤੁਸੀਂ ਰਾਜਸਥਾਨ ਪਹੁੰਚੇ ਹੋ ਤੇ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਰਾਜਸਥਾਨ ਦੇ ਗੰਗਾਨਗਰ ਦੇ ਵਿੱਚ ਕਿਵੇਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ?
ਬਿਲਕੁਲ ਦਵਿੰਦਰ, ਅਗਰ ਗੱਲ ਕੀਤੀ ਜਾਵੇ, ਇਸ ਸਮੇਂ ਅਸੀਂ ਸ੍ਰੀ ਗੰਗਾ ਨਗਰ ਦੇ ਵਿੱਚ ਮੌਜੂਦ ਹਾਂ। ਅਗਰ ਇੱਥੋਂ ਦੀ ਗੱਲ ਕੀਤੀ ਜਾਵੇ ਤੇ ਇੱਥੇ ਬੀਜੇਪੀ ਪਾਰਟੀ ਦੀ ਅਗਰ ਗੱਲ ਕੀਤੀ ਜਾਵੇ ਜਾਂ ਕਾਂਗਰਸ ਦੀ ਗੱਲ ਕੀਤੀ ਜਾਵੇ, ਸਾਰਿਆਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਉੱਥੇ ਹੀ ਅਗਰ ਲੋਕ ਸਭਾ ਚੁਣਾਵ ਦੀ ਗੱਲ ਕੀਤੀ ਜਾਵੇ ਤੇ 2024 ਲੋਕ ਸਭਾ ਚੁਣਾਵ ਨੂੰ ਹਰ ਚਾਹੇ ਪਾਰਟੀ ਹੈ ਉਹਦੇ ਜਿੱਤਣ ਦੇ ਵਾਸਤੇ ਜਿਹੜੇ ਨੇ ਆਪਣੇ ਉਮੀਦਵਾਰ ਇੱਥੇ ਉਤਾਰੇ ਹੋਏ ਨੇ। ਹਾਲਾਂਕਿ ਅਗਰ ਕੁਝ ਸਥਾਨੀ ਲੋਕਾਂ ਦੀ ਗੱਲ ਕੀਤੀ ਜਾਵੇ ਤੇ ਇੱਥੇ ਜਿਹੜਾ ਹੈ ਬੀਜੇਪੀ ਦਾ ਬੋਲਬਾਲਾ ਦੇਖਣ ਨੂੰ ਮਿਲ ਰਿਹਾ ਹੈ, ਤੇ ਉੱਥੇ ਹੀ ਜਿਹੜੇ ਨੇ ਸਿਕਿਉਰਿਟੀ ਨੂੰ ਲੈ ਕੇ ਵੀ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਹੋਏ ਨੇ। ਹਾਲਾਂਕਿ ਇਹ ਤਾਂ ਹੁਣ ਆਉਣ ਵਾਲੀ ਤਰੀਕਾਂ ਹੀ ਦੱਸਣਗੀਆਂ ਕਿ ਜਿਹੜੀ ਕੁਰਸੀ ਦਾ ਜਿਹੜਾ ਤਾਜ ਹੈ ਕਿਹੜੀ ਪਾਰਟੀ ਦੇ ਸਿਰ ਤੇ ਜਾਂਦਾ ਹੈ। ਅਗਰ ਕੁਝ ਲੋਕਾਂ ਦੇ ਨਾਲ ਸਾਡੀ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਇਹੀ ਕਿਹਾ ਕਿ ਇਸ ਵਾਰ ਜਿਹੜੀ ਹੈ ਬੀਜੇਪੀ ਨੂੰ ਅਸੀਂ ਜਿਹੜੀ ਹੈ ਵੋਟ ਪਾਵਾਂਗੇ। ਜੀ ਕੁਲਵਿੰਦਰ।
ਅਮਿਤ, ਗੱਲ ਆਪਾਂ ਸੁਰੱਖਿਆ ਦੀ ਕਰ ਰਹੇ ਹਾਂ, ਸੁਰੱਖਿਆ ਨੂੰ ਲੈ ਕੇ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ? ਕਿਉਂਕਿ ਪਿੱਛੇ ਜਦੋਂ ਤਸਵੀਰਾਂ ਆਈਆਂ ਨੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਵੇਂ ਕਿ ਪਹਿਲਾਂ ਤੁਸੀਂ ਦੱਸਿਆ ਵੀ ਕਾਫੀ ਪੈਸਾ ਵੀ ਬਰਾਮਦ ਕੀਤਾ ਜਾਂਦਾ ਤੇ ਉਸ ਨੂੰ ਲੈ ਕੇ ਪੁਲਿਸ ਵੱਲੋਂ ਕਿੱਦਾਂ ਦੇ ਪ੍ਰਬੰਧ ਨੇ ਜਿਹੜੇ ਰਾਜਸਥਾਨ ਦੇ ਵਿੱਚ ਕੀਤੇ ਗਏ ਨੇ?
ਬਿਲਕੁਲ ਦਵਿੰਦਰ, ਅਗਰ ਗੱਲ ਕੀਤੀ ਜਾਵੇ, ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਵੀ ਕੋਈ ਵੀ ਚੁਣਾਵ ਹੁੰਦੇ ਹੈ ਤੇ ਉਸ ਦਰਮਿਆਨ ਜਿਹੜੀ ਹੈ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਦੀ ਰਿਕਵਰੀ ਹੁੰਦੀ ਹੈ, ਪੈਸੇ ਦੀ ਵੀ ਰਿਕਵਰੀ ਹੁੰਦੀ ਹੈ। ਉਹਦੇ ਚੱਲਦੇ ਜਿਹੜਾ ਹੈ ਪੁਲਿਸ ਵੱਲੋਂ ਜਿਹੜੇ ਨੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਅਸੀਂ ਗਰਾਊਂਡ ਜ਼ੀਰੋ ਤੇ ਮੌਜੂਦ ਹਾਂ। ਅਗਰ ਗਰਾਊਂਡ ਜ਼ੀਰੋ ਦੀ ਗੱਲ ਕੀਤੀ ਜਾਵੇ ਤੇ ਚੱਪੇ ਚੱਪੇ ਤੇ ਜਿਹੜੀ ਹੈ ਇੱਥੇ ਪੁਲਿਸ ਜਿਹੜੀ ਹੈ ਉਹ ਲਗਾਈ ਗਈ ਹੈ, BSF ਲਗਾਈ ਗਈ ਹੈ। ਨਾਲ ਹੀ ਤੁਹਾਨੂੰ ਦੱਸਣਾ ਚਾਹੂੰਗਾ ਕਿ ਅਗਰ ਸ੍ਰੀ ਗੰਗਾ ਨਗਰ ਦੀ ਗੱਲ ਕੀਤੀ ਜਾਵੇ, ਇੱਥੇ ਆਰਮੀ ਏਰੀਆ ਵੀ ਕਾਫੀ ਜਿਹੜਾ ਹੈ ਵੱਡਾ ਏਰੀਆ ਇੱਥੇ ਹੈਗਾ, ਤੇ ਜਦੋਂ ਅਸੀਂ ਐਂਟਰੀ ਕਰਦੇ ਹਾਂ ਤੇ ਪਹਿਲਾਂ ਆਰਮੀ ਕੈਂਟ ਜਿਹੜਾ ਹੈ ਉਹ ਆਉਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਅੰਦਰ ਸ਼ਹਿਰ ਸ਼ੁਰੂ ਹੁੰਦਾ ਹੈ। ਤੇ ਸ਼ਹਿਰ ਦੇ ਵਿੱਚ ਜਿਹੜੀ ਹੈ ਬਿਲਕੁਲ ਅਗਰ ਗੱਲ ਕੀਤੀ ਜਾਵੇ ਤੇ ਪੁਖਤਾ ਇੰਤਜ਼ਾਮ ਜਿਹੜੇ ਨੇ ਪੁਲਿਸ ਦੇ ਨੇ, ਜਦ ਹਰ ਚੌਂਕ ਤੇ ਜਿਹੜਾ ਹੈ ਤੁਹਾਨੂੰ ਪੁਲਿਸ ਜਿਹੜੀ ਹੈ ਤੈਨਾਤ ਦੇਖਣ ਮਿਲੇਗੀ। ਜੀ।
ਸੋ ਜਾਣਕਾਰੀ ਦੇਣ ਦੇ ਲਈ ਅਮਿਤ ਸੇਠੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਦੱਸ ਦਈਏ ਜੀ, ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਹੈ ਜਿਹੜਾ ਵੱਜ ਚੁੱਕਿਆ ਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਤੇ ਉੱਥੇ ਹੀ ਇਹਨਾਂ ਲੋਕ ਸਭਾ ਚੋਣਾਂ ਨੂੰ ਦੇਸ਼ ਅਤੇ ਦੁਨੀਆ ਦੇ ਵਿੱਚ ਦਿਖਾਉਣ ਦੇ ਲਈ ANB news ਦੀ ਟੀਮ ਰਾਜਸਥਾਨ ਪਹੁੰਚੀ ਹੈ, ਜਿੱਥੇ ਗੰਗਾ ਨਗਰ ਦੇ ਵਿੱਚ ਪੁਲਿਸ ਵੱਲੋਂ ਜੋ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਉਹਨਾਂ ਦੀ ਕਵਰੇਜ ਹੈ ਜਿਹੜੀ ANB news ਵੱਲੋਂ ਕੀਤੀ ਗਈ। ਤੇ ਨਾਲ ਹੀ ਦੱਸ ਦਈਏ ਕਿ ਪੁਲਿਸ ਵੱਲੋਂ ਆਉਣ ਜਾਣ ਵਾਲੇ ਸਾਰੇ ਵਾਹਨਾਂ ਦੀ ਗੰਭੀਰਤਾ ਦੇ ਨਾਲ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ।